ਗੁਰੂ ਕੀ ਸਾਧ ਸੰਗਤ, ਇੱਕ ਵਾਰ ਸੰਤ ਬਾਬਾ ਮਹਾਂ Harnam Singh Ji ਭੁੱਚੋ ਵਾਲੇ ਭੁੱਚੋ ਟਿੱਲੇ ਪਰ ਵਿਰਾਜਮਾਨ ਹਨ, ਅਨੇਕਾਂ ਕੌਤਕ ਕਰ ਰਹੇ ਹਨ। ਇੱਕ ਦਿਨ ਤਿੰਨ ਚਾਰ ਆਦਮੀ ਤੇ ਉਹਨਾਂ ਨਾਲ ਦੋ ਤਿੰਨ ਮਾਈਆਂ ਬੀਬੀਆਂ, ਜੋ ਕਿ ਦੇਖਣ ਨੂੰ ਤਾਂ ਗਰੀਬ ਮੰਗਤੇ ਬੜੇ ਅਜੀਜ਼ ਲੱਗਦੇ ਹਨ, ਕੱਪੜੇ ਮੈਲੇ ਤੇ ਫਟੇ ਹੋਏ ਹਨ, ਫਿਰਦੇ ਫਿਰਦੇ ਆ ਆਥਣ ਵੇਲੇ ਡੇਰੇ ਵੱਲ ਆ ਗਏ। ਬਾਬਾ ਜੀ ਦੇ ਦਰ ਤੇ ਕਿਸੇ ਨੂੰ ਵੀ ਸਾਧ ਸੰਗਤ ਦੁਰਕਾਰਿਆ ਨਹੀਂ ਸੀ ਜਾਂਦਾ, ਬਲਕਿ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਕਿਸੇ ਨਾਲ ਨਫ਼ਰਤ ਨਹੀਂ। ਜੇ ਰਾਜਾ ਆ ਗਿਆ ਹੈ ਤਾਂ ਉਸ ਨੂੰ ਵੀ ਸਿੱਧੇ ਰਸਤੇ ਪਾਇਆ ਜਾਂਦਾ ਹੈ, ਜੇ ਗਰੀਬ ਆ ਗਿਆ ਤਾਂ ਉਸ ਦੀਆਂ ਵੀ ਝੋਲੀਆਂ ਭਰੀਆਂ ਜਾਂਦੀਆਂ ਹਨ। ਜੋ ਅਸਲ ਮਹਾਂਪੁਰਖ ਹੁੰਦੇ ਹਨ ਨਾ ਸਾਧ ਸੰਗਤ, ਉਹਨਾਂ ਦੀਆਂ ਨਜ਼ਰਾਂ ਵਿੱਚ ਹਰ ਕਿਸੇ ਲਈ ਦਇਆ ਹੁੰਦੀ ਹੈ, ਪਿਆਰ ਹੁੰਦਾ ਹੈ। ਅੱਜ ਇਹ ਵੀ ਸਾਰਾ ਪਰਿਵਾਰ ਫਿਰਦਾ ਫਿਰਦਾ ਬਾਬਾ ਜੀ ਦੇ ਪਾਸ ਆ ਗਿਆ ਤੇ ਸਭ ਨੇ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਤੱਕਿਆ ਤੇ ਪੁੱਛਿਆ, ਆਓ ਬਈ ਕਿੱਥੋਂ ਆਏ ਹੋ ਤੇ ਕੀ ਕਰਦੇ ਹੋ? ਅੱਗੋਂ ਇਹਨਾਂ ਦੱਸਿਆ, ਜੀ ਅਸੀਂ ਬਹੁਤ ਦੂਰੋਂ ਆਏ ਹਾਂ, ਆ ਦਿੱਲੀਓਂ ਪਾਰ ਦੇ ਰਹਿਣ ਵਾਲੇ ਹਾਂ, ਸਹਿਸੀ ਹੁੰਦੇ ਹਾਂ, ਮੰਗ ਕੇ ਗੁਜ਼ਾਰਾ ਕਰਦੇ ਹਾਂ, ਬਾਲ ਬੱਚੇ ਦਾ ਪੇਟ ਪਾਲਦੇ ਹਾਂ, ਹੋਰ ਕੋਈ ਸਾਡੇ ਪਾਸ ਗੁਜ਼ਾਰੇ ਦਾ ਸਾਧਨ ਹੀ ਨਹੀਂ ਹੈ। ਮਹਾਰਾਜ ਭਗਵਾਨ ਨੇ ਸਾਡੇ ਕਰਮਾਂ ਵਿੱਚ ਇਹੋ ਕੁਝ ਹੀ ਲਿਖਿਆ ਹੈ। ਬਾਬਾ ਜੀ ਇਹ ਸੁਣ ਕੇ ਮੁਸਕਰਾ ਪਏ ਤੇ ਕਹਿਣ ਲੱਗੇ ਵੀ ਇੱਥੇ ਆ ਕੇ ਵੀ ਇੱਥੇ ਆ ਕੇ ਵੀ ਬਲਸਲ ਕਰਦੇ ਹਨ। ਇੱਕ ਪਾਸੇ ਤਾਂ ਮੱਥੇ ਟੇਕਣੇ, ਮਿਹਰਾਂ ਮੰਗਣੀਆਂ, ਦੂਜੇ ਪਾਸੇ ਝੂਠ ਬੋਲਣਾ, ਇਹ ਕਿੱਥੋਂ ਦਾ ਨਿਆਂ ਹੈ? ਇਹ ਤਾਂ ਬਈ ਸੱਚ ਦਾ ਦਰਬਾਰ ਹੈ, ਔਰ ਜਿੱਥੇ ਆ ਕੇ ਸੱਚ ਬੋਲਣ ਨਾਲ ਹੀ ਭਲਾ ਹੁੰਦਾ ਹੈ। ਦੇਖੋ ਗੁਰੂ ਕੀ ਸਾਧ ਸੰਗਤ ਕਿਸ ਅੱਗੇ ਝੂਠ ਬੋਲ ਰਹੇ ਹਨ, ਜੋ ਅੰਤਰਜਾਮੀ ਹੈ। ਅੰਤਰਜਾਮੀ ਸਭ ਵਿਧ ਜਾਣੈ। ਬਾਬਾ ਜੀ ਤਾਂ ਸਭ ਕੁਝ ਜਾਣਦੇ ਸਨ, ਪਰ ਚੁੱਪ ਕਰ ਗਏ। ਇਹਨਾਂ ਦੇ ਨਾਲ ਇੱਕ ਲੜਕੀ ਹੈ ਜਿਸ ਦੇ ਹੱਥ ਵਿੱਚ ਇੱਕ ਵੇਰੀ ਦੀ ਵਿੰਗੀ ਟੇਢੀ ਸੋਟੀ ਫੜੀ ਹੋਈ ਹੈ ਔਰ ਉਸ ਦੇ ਅੱਗੇ ਪਿੱਤਲ ਦੀ ਸਮ ਲੱਗੀ ਹੋਈ ਹੈ। ਬਾਬਾ ਜੀ ਦੀ ਨਜ਼ਰ ਉਸ ਪਰ ਪੈ ਗਈ। ਜਦੋਂ ਮਿਹਰ ਦ੍ਰਿਸ਼ਟੀ ਤੱਕੀ ਤਾਂ ਉਹ ਇੱਕਦਮ ਬੋਲੀ, ਜੀ ਇਹ ਸਾਰੇ ਝੂਠ ਬੋਲ ਰਹੇ ਹਨ, ਅਸੀਂ ਤਾਂ ਚੋਰ ਹੁੰਨੇ ਆ, ਇਹ ਮੰਗਣ ਦਾ ਤਾਂ ਇੱਕ ਐਵੇਂ ਬਹਾਨਾ ਹੈ, ਰਾਤ ਨੂੰ ਚੋਰੀਆਂ ਕਰਦੇ ਹਾਂ, ਆ ਦਿਨੇ ਮੰਗਣ ਦੇ ਬਹਾਨੇ ਲੋਕਾਂ ਦੇ ਘਰਾਂ ਵਿੱਚ ਜਾਂਦੇ ਹਾਂ ਤੇ ਉਹਨਾਂ ਦੇ ਘਰ ਦਾ ਹਿਸਾਬ ਕਿਤਾਬ ਲਾ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਚੋਰੀ ਕੀਤੀ ਜਾਵੇ। ਬਸ ਉਹ ਤਾਂ ਆਪਣੇ ਆਪ ਹੀ ਸਾਧ ਸੰਗਤ ਸਭ ਕੁਝ ਬੋਲੀ ਤੁਰੀ ਗਈ ਤੇ ਸਭ ਕੁਝ ਦੱਸ ਦਿੱਤਾ।
ਮਾਨੋ ਉਸ ਦੇ ਭਾਗ ਚੰਗੇ ਸਨ ਜੋ ਸੱਚ ਦੇ ਦਰਬਾਰ ਵਿੱਚ ਸੱਚ ਬੋਲ ਰਹੀ ਹੈ, ਪਰ ਨਾਲ ਦੇ ਉਸ ਵੱਲ ਘੂਰ ਘੂਰ ਕੇ ਤੱਕ ਰਹੇ ਹਨ, ਪਰ ਉਸ ਨੂੰ ਕਿਸੇ ਦੀ ਪਰਵਾਹ ਨਹੀਂ। ਬਾਬਾ ਜੀ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਬੀਬਾ ਤੇਰਾ ਨਾਮ ਕੀ ਹੈ? ਜੀ ਮੇਰਾ ਨਾਮ ਗਾਮਾ ਹੈ। ਕਹਿਣ ਲੱਗੇ, ਗਾਮਾ ਇਹ ਸੋਟੀ ਜੀ ਇਹ ਐਵੇਂ ਬੇਰੀ ਦੀ ਅਣਘੜਤ ਜਿਹੀ ਸੋਟੀ ਹੈ, ਲਿਆ ਇਸ ਨੂੰ ਫਿਰ ਸਾਨੂੰ ਦੇ ਦੇ। ਉਸਨੇ ਝੱਟ ਫੜਾ ਦਿੱਤੀ। ਸੋਟੀ ਫੜ ਕੇ ਕਹਿਣ ਲੱਗੇ, ਬੀਬਾ ਜਾਂ ਤੂੰ ਸੱਚ ਬੋਲਿਆ ਹੈ ਤੇ ਇਸ ਸੱਚ ਦੇ ਸਦਕੇ ਤੈਨੂੰ ਰਾਣੀ ਬਣਾਉਂਦੇ ਹਾਂ, ਤੈਨੂੰ ਰਾਣੀ ਬਣਾਉਂਦੇ ਹਾਂ, ਤੂੰ ਸੱਚ ਬੋਲਿਆ ਹੈ। ਸਾਧ ਸੰਗਤ ਬਚਨ ਹੋ ਗਿਆ ਮਹਾਂਪੁਰਖਾਂ ਦਾ, ਉਹ ਵਚਨ ਜਿਸ ਨੂੰ ਦੁਨੀਆ ਦੀ ਕੋਈ ਵੀ ਵੱਡੀ ਤੋਂ ਵੱਡੀ ਤਾਕਤ ਟਾਲ ਨਹੀਂ ਸਕਦੀ। ਪਰ ਹੋਵੇ ਮਹਾਂਪੁਰਖ, ਨਹੀਂ ਤੇ ਬੜੇ ਬੜੇ ਸਰਾਪ ਦਿੰਦੇ ਫਿਰਦੇ ਹਨ, ਬੜੀਆਂ ਬੜੀਆਂ ਗੱਲਾਂ ਕਰਦੇ ਹਨ, ਪਰ ਪੂਰੀ ਨਹੀਂ ਹੁੰਦੀ। ਜੋ ਪੂਰਨ ਮਹਾਂਪੁਰਖ ਹਨ ਨਾ ਸਾਧ ਸੰਗਤ, ਉਹ ਐਵੇਂ ਕੋਈ ਵਚਨ ਨਹੀਂ ਕਰਦੇ, ਪਰ ਜੇ ਕਰਦੇ ਹਨ ਤਾਂ ਉਹ ਪੱਥਰ ਤੇ ਲੀਕ ਹੋ ਜਾਂਦਾ ਹੈ। ਇਹ ਗਾਮਾ ਬਾਬਾ ਜੀ ਦੇ ਦਰ ਤੋਂ ਵਰ ਲੈ ਕੇ ਚਲੀ ਗਈ। ਆਪਣੀ ਆਦਤ ਅਨੁਸਾਰ ਸਾਧ ਸੰਗਤ ਇਹ ਚੋਰੀਆਂ ਕਰਦੇ ਫੜੇ ਗਏ ਔਰ ਬਹਾਵਲਪੁਰ ਰਾਜੇ ਦੇ ਕੈਦੀ ਬਣ ਗਏ। ਜਦੋਂ ਕੈਦੀ ਬਣ ਗਏ ਤਾਂ ਗਾਮਾ ਮਨ ਵਿੱਚ ਸੋਚਦੀ ਹੈ, ਬਾਬਾ ਜੀ ਨੇ ਤਾਂ ਵਰ ਦਿੱਤਾ ਸੀ ਕਿ ਤੈਨੂੰ ਰਾਣੀ ਬਣਾਇਆ, ਪਰ ਇਹ ਤਾਂ ਅਸੀਂ ਕੈਦੀ ਬਣ ਗਏ ਹਾਂ। ਤੇ ਨਾਲ ਦੇ ਵੀ ਕਹਿਣ ਲੱਗੇ, ਕਿਉਂ ਗਾਮਾ ਦੇਖਿਆ ਆ ਬਹੁਤਾ ਸੱਚ ਬੋਲਦੀ ਸੀ ਨਾ, ਪਤਾ ਨਹੀਂ ਸੰਤ ਕੀ ਦੇ ਦੇਣਗੇ, ਆ ਦੇਖ ਲੈ ਕੈਦ ਹੋ ਗਈ। ਸਾਧ ਸੰਗਤ ਸਮਾਂ ਬੀਤਿਆ, ਬਹਾਵਲਪੁਰ ਦਾ ਰਾਜਾ ਜਿਸ ਦੇ ਘਰ ਵਿੱਚ ਔਲਾਦ ਨਹੀਂ, ਰਾਜੇ ਦੇ ਮਨ ਵਿੱਚ ਫੁਰਨਾ ਆਇਆ ਕਿ ਆਪ ਜਾ ਕੇ ਕੈਦਖਾਨਾ ਦੇਖਾਂ, ਕਿਹੜੇ ਕਿਹੜੇ ਕੈਦੀ ਹਨ, ਕੀ ਕੀ ਜ਼ੁਲਮ ਕਿਸੇ ਨੇ ਕੀਤਾ ਹੈ। ਔਰ ਰਾਜਾ ਆ ਗਿਆ ਜੇਲ੍ਹ ਵਿੱਚ, ਇਕੱਲੇ ਇਕੱਲੇ ਕੈਦੀ ਨੂੰ ਤੱਕਿਆ, ਇਕੱਲੇ ਇਕੱਲੇ ਪਾਸੋਂ ਦੋਸ਼ ਪੁੱਛਿਆ ਤਾਂ ਰਾਜੇ ਨੇ ਕਿਸੇ ਦੀ ਸਜ਼ਾ ਘਟਾਈ ਤੇ ਕਿਸੇ ਨੂੰ ਵਧਾ ਦਿੱਤੀ। ਕਿਸੇ ਨੂੰ ਦੇਖਿਆ ਕਿ ਇਹ ਬੰਦਾ ਬਹੁਤ ਖਤਰਨਾਕ ਹੈ ਤਾਂ ਉਸ ਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ। ਰਾਜੇ ਨੇ ਆਪਣੀ ਬੁੱਧੀ ਅਨੁਸਾਰ ਸਭ ਕੁਝ ਕੀਤਾ, ਪਰ ਜਿਸ ਵੇਲੇ ਫਿਰਦਾ ਆ ਜਿਸ ਵੇਲੇ ਫਿਰਦਾ ਫਿਰਦਾ ਇੱਧਰ ਇਹਨਾਂ ਕੈਦੀਆਂ ਵੱਲ ਆਇਆ ਨਾ ਸਾਧ ਸੰਗਤ, ਜਾਂ ਗਾਮਾ ਨੂੰ ਤੱਕਿਆ ਤਾਂ ਹੈਰਾਨ ਹੋ ਗਿਆ। ਇਹਨਾਂ ਬਾਰੇ ਦਰੋਗੇ ਤੋਂ ਰਿਪੋਰਟ ਲਈ। ਗਾਮਾ ਦਾ ਚਿਹਰਾ ਇਸ ਨੂੰ ਇਤਨਾ ਖੂਬਸੂਰਤ ਲੱਗਾ ਨਾ ਸਾਧ ਸੰਗਤ ਕਿ ਦੇਖ ਕੇ ਮਨ ਮੋਹਿਆ ਗਿਆ। ਹੁਕਮ ਕੀਤਾ ਬਈ ਇਸ ਨੂੰ ਮੇਰੇ ਰਾਜ ਮਹਿਲਾਂ ਵਿੱਚ ਭੇਜ ਦਿਓ।
ਹੁਕਮ ਦੀ ਤਾਲੀਮ ਹੋਈ, ਇਸੇ ਤਰ੍ਹਾਂ ਹੀ ਕੀਤਾ ਗਿਆ। ਤਾਂ ਰਾਜੇ ਨੇ ਗਾਮਾ ਨੂੰ ਆਪਣੀ ਰਾਣੀ ਬਣਾ ਲਿਆ। ਸਾਧ ਸੰਗਤ, ਕੁਝ ਸਮੇਂ ਬਾਅਦ ਇਸ ਦੇ ਪੇਟੋਂ ਲੜਕਾ ਪੈਦਾ ਹੋਇਆ ਜੋ ਬਹਾਵਲਪੁਰ ਦੀ ਰਾਜਗੱਦੀ ਦਾ ਵਾਰਸ ਬਣਿਆ। ਤਾਂ ਹੁਣ ਗਾਮਾ ਦੀਆਂ ਅੱਖਾਂ ਅੱਗੇ ਸਾਰੀ ਕਹਾਣੀ ਆ ਗਈ ਤੇ ਬਾਬਾ ਮਹਾਂ ਹਰਨਾਮ ਸਿੰਘ ਜੀ ਨੂੰ ਨਮਸਕਾਰ ਕੀਤੀ। ਉਹ ਦਿਸ਼ਾ ਬਣ ਗਈ ਜਿਵੇਂ ਆਖਿਆ, ਮੋਹਿ ਅਨਾਥ ਗਰੀਬ ਨਿਵਾਣੀ, ਕੰਤ ਪਕੜ ਹਮ ਕੀਨੀ ਰਾਣੀ। ਸੋ ਦੱਸਦੇ ਹਨ ਕਿ ਬਾਅਦ ਵਿੱਚ ਇਹ ਰਾਣੀ ਆਪਣੇ ਪਤੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨ ਲਈ ਜਾਂਦੀ ਰਹੀ ਹੈ। ਉਹ ਸੋਟੀ ਜਿਹੜੀ ਗਾਮਾ ਤੋਂ ਉਸ ਵੇਲੇ ਲਈ ਸੀ ਨਾ ਸਾਧ ਸੰਗਤ। ਕੁਝ ਸਮੇਂ ਬਾਅਦ ਮਹਾਰਾਜ ਬਾਬਾ ਮਹਾਂ ਹਰਨਾਮ ਸਿੰਘ ਜੀ ਪਾਸੋਂ ਸੇਵਕਾਂ ਨੇ ਪੁੱਛਿਆ, ਬਾਬਾ ਜੀ, ਇਹ ਬੇਰੀ ਦੀ ਮਾਮੂਲੀ ਜਿਹੀ ਸੋਟੀ ਮੰਗਤਿਆਂ ਦੀ ਇੱਥੇ ਸੰਭਾਲ ਕੇ ਰੱਖੀ ਹੋਈ ਹੈ, ਇਸ ਦਾ ਕੀ ਫਾਇਦਾ ਹੈ? ਬਾਬਾ ਜੀ ਸੁਣ ਕੇ ਮੁਸਕਰਾਏ ਤੇ ਆਖਿਆ, ਬਈ ਇਸ ਸੋਟੀ ਵਿੱਚ ਬੜੇ ਗੁਣ ਹਨ, ਇਸ ਸੋਟੀ ਵਿੱਚ ਬੜੇ ਗੁਣ ਹਨ। ਆ ਜਿਸ ਨੂੰ ਬੁਖਾਰ ਹੋਵੇ, ਜਿਸ ਦੇ ਪੇਟ ਵਿੱਚ ਦਰਦ ਹੋਵੇ, ਜਿਸ ਨੂੰ ਸਿਰ ਦਰਦ ਹੋਵੇ, ਬਈ ਉਸ ਦੇ ਨਾਲ ਛੁਹਾ ਦੇਵੇ, ਉਹ ਸਾਰੇ ਰੋਗ ਦੂਰ ਕਰ ਦੇਵੇਗੀ। ਅੱਗੋਂ ਸੇਵਕਾਂ ਨੇ ਸਤ ਵਚਨ ਕੀਤਾ। ਇਸੇ ਤਰ੍ਹਾਂ ਹੀ ਹੁੰਦਾ ਰਿਹਾ ਸਾਧ ਸੰਗਤ। ਕੁਝ ਸਮੇਂ ਬਾਅਦ ਸ੍ਰੀ ਬਾਬਾ ਮਹਾਂ ਹਰਨਾਮ ਸਿੰਘ ਜੀ ਅਕਾਲ ਚਲਾਣਾ ਕਰ ਗਏ ਸਾਧ ਸੰਗਤ। ਉਸ ਤੋਂ ਬਾਅਦ ਸ੍ਰੀ ਬਾਬਾ ਨਰੈਣ ਸਿੰਘ ਜੀ ਗੱਦੀ ਪਰ ਬੈਠੇ, ਸੋਟੀ ਤੋਂ ਸੇਵਾ ਲੈਂਦੇ ਰਹੇ। ਇਹਨਾਂ ਤੋਂ ਬਾਅਦ ਤੀਜੀ ਗੱਦੀ ਸ੍ਰੀ baba Isher Singh Ji ਭੁੱਚੋ ਵਾਲਿਆਂ ਦੀ ਗੱਦੀ ਪਰ ਇਸ ਸੋਟੀ ਤੋਂ ਵੀ ਸੇਵਾ ਲੈਂਦੇ ਰਹੇ। ਪਰ ਇਹਨਾਂ ਦੇ ਸਮੇਂ ਵਿੱਚ ਖੁੱਲ੍ਹ ਖੇਡ ਜ਼ਿਆਦਾ ਹੋ ਗਈ। ਇਹਨਾਂ ਸੰਤਾਂ ਦਾ ਕੁਟੰਬ ਕਬੀਲਾ ਰਿਸ਼ਤੇਦਾਰ ਜ਼ਿਆਦਾ ਆ ਭੁੱਚੋ ਡੇਰੇ ਵਿੱਚ ਰਹਿਣ ਲੱਗ ਪਏ। ਹੋਰ ਆਏ ਗਏ ਦੀ ਪੁੱਛ ਪ੍ਰਤੀਤ ਘੱਟ ਹੋ ਗਈ। ਇਸ ਕਾਰਨ ਕਰਕੇ ਸੰਤਾਂ ਦੇ ਰਿਸ਼ਤੇਦਾਰ ਅਮਾਈ ਜੈਲੋ ਪਿੰਡ ਪੱਤੋਂ ਇਸ ਸੋਟੀ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। ਕਿਸੇ ਤਰੀਕੇ ਨਾਲ ਸੋਟੀ ਆਪਣੇ ਪਿੰਡ ਲੈ ਗਈ, ਪਰ ਨੇਤ ਨਿਰੰਕਾਰ ਦੀ ਐਸੀ ਹੋਈ, ਸੋਟੀ ਲੈ ਤਾਂ ਗਈ ਪਰ ਉਸ ਦਾ ਦਿਮਾਗ ਗੁੰਮ ਹੋ ਗਿਆ, ਉਸ ਦੀ ਮੱਤ ਹੀ ਮਾਰੀ ਗਈ। ਫਿਰ ਜਿਸ ਬਿਮਾਰ ਨੂੰ ਜਾਂ ਪੇਟ ਦਰਦ ਵਾਲੇ ਨੂੰ ਛੁਹਾਉਂਦੇ ਹਨ, ਉਸ ਨੂੰ ਪਹਿਲਾਂ ਨਾਲੋਂ ਵੀ ਤਕਲੀਫ ਵੱਧ ਹੋ ਜਾਂਦੀ ਹੈ, ਕਿਉਂਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਸੋਟੀ ਚੋਰੀ ਕਰਨ ਵਾਲਾ ਚੋਰ ਤੇ ਚੋਰੀ ਕੀਤੀ ਹੋਈ ਸੋਟੀ ਦਾ ਕੰਮ ਚੰਗਾ ਕਿਸ ਤਰ੍ਹਾਂ ਹੋ ਸਕਦਾ ਹੈ ਸਾਧ ਸੰਗਤ। ਇਸ ਕਾਰਨ ਸਗੋਂ ਇਸ ਸੋਟੀ ਨਾਲ ਪਹਿਲਾਂ ਨਾਲੋਂ ਵਧੇਰੇ ਤਕਲੀਫ ਹੋਣ ਲੱਗ ਗਈ। ਹੁਣ ਸੰਤ ਈਸਰਦਾਸ ਜੀ ਭੁੱਚੋ ਵਾਲਿਆਂ ਦੀ ਤੀਸਰੀ ਗੱਦੀ ਦੇ ਮਾਲਕ ਇਹ ਵੀ ਚੜ੍ਹਾਈ ਕਰ ਗਏ।
ਹੁਣ ਚੌਥੀ ਗੱਦੀ ਸੰਤ ਬਾਬਾ ਖੇਮ ਸਿੰਘ ਜੀ, ਜੋ ਸ੍ਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਸੇਵਕ ਸਨ, ਪਿੰਡ ਚੂੜ ਚੱਕ ਤੇ ਸ੍ਰੀ ਬਾਬਾ ਜੀ ਦੇ ਪਾਸ ਅੱਠ ਸਾਲ ਪਾਠਾਂ ਦੀ ਸੇਵਾ ਕੀਤੀ। ਤੇ ਜਦੋਂ ਸ੍ਰੀ baba Isher Singh Ji ਨੇ ਨਾਨਕਸਰ ਜਗਰਾਉਂ ਦੀ ਸੇਵਾ ਸੰਭਾਲ ਕੀਤੀ ਨਾ ਸਾਧ ਸੰਗਤ, ਤਾਂ ਸੰਤ ਖੇਮ ਸਿੰਘ ਜੀ ਦਿੱਲੀ ਕਰੋਲ ਬਾਗ ਸੰਤ ਸੁਜਾਨ ਸਿੰਘ ਜੀ ਦੇ ਪਾਸ ਆਪਣਾ ਜੀਵਨ ਬੜੇ ਸੁਚੱਜੇ ਢੰਗ ਨਾਲ ਨਿਬਤਾਇਆ। ਸਮਾਂ ਪਾ ਕੇ ਚੌਥੀ ਗੱਦੀ ਭੁੱਚੋ ਦੇ ਮਾਲਕ ਬਣੇ। ਜਿਸ ਵੇਲੇ ਇੱਥੇ ਭੁੱਚੋ ਦੀ ਸੇਵਾ ਸੰਭਾਲ ਕੀਤੀ ਤਾਂ ਇਹ ਸੋਟੀ ਨਾ ਮਿਲੀ। ਹੁਣ ਸੰਗਤ ਨੇ ਕਿਹਾ ਜੀ ਸੋਟੀ ਤਾਂ ਬਹੁਤ ਜ਼ਰੂਰੀ ਹੈ, ਉਸ ਦੀ ਜ਼ਰੂਰ ਭਾਲ ਕਰਨੀ ਚਾਹੀਦੀ ਹੈ। ਅੱਗੋਂ ਸੰਤ ਖੇਮ ਸਿੰਘ ਜੀ ਨੇ ਆਖਿਆ ਵੀ ਸਾਡੇ ਆਉਣ ਤੋਂ ਪਹਿਲਾਂ ਚਲੀ ਗਈ ਹੈ ਤੇ ਨਾ ਹੀ ਸਾਨੂੰ ਪਤਾ ਹੈ, ਜੋ ਬਾਬਾ ਜੀ ਦੀ ਮਰਜ਼ੀ ਹੋਵੇਗੀ ਉਸੇ ਤਰ੍ਹਾਂ ਹੀ ਹੋਵੇਗਾ। ਜੇ ਬਾਬਾ ਜੀ ਦੀ ਮਰਜ਼ੀ ਹੋਵੇਗੀ ਤਾਂ ਆ ਜਾਵੇਗੀ, ਇਹ ਤਾਂ ਜਿਵੇਂ ਬਾਬਾ ਜੀ ਦੀ ਮਰਜ਼ੀ ਹੈ ਉਵੇਂ ਹੀ ਹੋਵੇਗਾ। ਸੰਗਤ ਦੀ ਬੇਨਤੀ ਸੰਤਾਂ ਨੇ ਬਾਬਾ ਜੀ ਦੇ ਅੱਗੇ ਰੱਖ ਦਿੱਤੀ। ਹੁਣ ਜਿਹੜੇ ਸੋਟੀ ਲੈ ਕੇ ਗਏ ਸਨ ਨਾ ਸਾਧ ਸੰਗਤ, ਉਹਨਾਂ ਨੂੰ ਖੂਬ ਕੀੜਾ ਚੜ੍ਹਿਆ, ਉਹਨਾਂ ਨੂੰ ਰਾਤ ਕੱਟਣੀ ਵੀ ਔਖੀ ਹੋ ਗਈ। ਐਸਾ ਸਮਾਂ ਬਣਿਆ ਕਿ ਜੇ ਸੌਂਦੇ ਹਨ ਤਾਂ ਡਰਾਉਣੇ ਸੁਪਨੇ ਆਉਂਦੇ ਹਨ, ਜੇ ਜਾਗਦੇ ਹਨ ਤਾਂ ਵੀ ਡਰ ਆਉਂਦਾ ਹੈ, ਜੇ ਤੁਰਦੇ ਹਨ ਤਾਂ ਧੱਕੇ ਪੈਂਦੇ ਹਨ। ਆਖਰ ਘਰ ਵਾਲੇ ਸਾਰੇ ਇਕੱਠੇ ਹੋਏ ਤੇ ਮਨ ਵਿੱਚ ਵਿਚਾਰ ਕੀਤੀ ਤੇ ਵਿਚਾਰ ਕਰਕੇ ਅਗਲੇ ਦਿਨ ਸੋਟੀ ਲੈ ਕੇ ਭੁੱਚੋ ਸੰਤ ਖੇਮ ਸਿੰਘ ਜੀ ਦੇ ਪਾਸ ਪਹੁੰਚੇ। ਸਾਰੀ ਵਿਥਿਆ ਜਾ ਸੁਣਾਈ ਤੇ ਸੋਟੀ ਅੱਗੇ ਰੱਖ ਤੇ ਨਾਲ ਛੇ ਸੌ ਰੁਪਈਆ ਭੇਟਾ ਕੀਤਾ ਕਿ ਮਹਾਰਾਜ ਇਸ ਦਾ ਅਖੰਡ ਪਾਠ ਕਰਾ ਦਿਓ ਤੇ ਪਿਛਲੀ ਸਾਨੂੰ ਮਾਫੀ ਦਿਓ। ਅੱਗੋਂ ਸੰਤ ਖੇਮ ਸਿੰਘ ਜੀ ਨੇ ਆਖਿਆ ਕਿ ਬਈ ਜਿੱਥੋਂ ਦੀ ਇਹ ਸੋਟੀ ਸੀ ਉੱਥੇ ਹੁਣ ਆ ਗਈ ਹੈ, ਬਾਕੀ ਜੋ ਤੁਸੀਂ ਮਾਫੀ ਲੈਣੀ ਹੈ ਉਹ ਤੁਸੀਂ ਆਪ ਹੀ ਗੱਦੀ ਅੱਗੇ ਅਰਦਾਸ ਕਰੋ ਤੇ ਪਾਠ ਵਾਸਤੇ ਅਸੀਂ ਇਹ ਮਾਇਆ ਨਹੀਂ ਲੈਣੀ, ਤੁਸੀਂ ਆਪ ਇੱਥੇ ਰਹਿ ਕੇ ਸੇਵਾ ਤੇ ਅਰਦਾਸ ਕਰੋ, ਬਾਬਾ ਜੀ ਆਪ ਹੀ ਤੁਹਾਨੂੰ ਬਖਸ਼ਣਗੇ। ਸੋ ਇਸੇ ਤਰ੍ਹਾਂ ਕੀਤਾ ਸਾਧ ਸੰਗਤ। ਤੇ ਫਿਰ ਉਹ ਸੋਟੀ ਸੰਤ ਬਾਬਾ ਖੇਮ ਸਿੰਘ ਜੀ ਦੇ ਸਪੁਰਦ ਹੋਈ। ਸੋ ਦੇਖੋ ਸੱਚ ਬੋਲਣ ਦਾ ਪ੍ਰਤਾਪ ਇੱਕ ਮੰਗਤਿਆਂ ਨੂੰ ਸਾਧ ਸੰਗਤ ਮਾਲਕ ਨੇ ਕਿੱਥੋਂ ਤੱਕ ਪਹੁੰਚਾ ਦਿੱਤਾ। ਸੋ ਆਓ ਮਾਲਕ ਮਿਹਰ ਕਰੇ, ਸਾਨੂੰ ਵੀ ਮਾਲਕ ਸੁਮੱਤ ਬਖਸ਼ਿਸ਼ ਕਰਨ, ਇਸ ਗੁਣ ਨੂੰ ਅਸੀਂ ਵੀ ਧਾਰਨ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।